ਸੁਖਨਾ ਲੇਕ ਦਾ ਪਾਣੀ ਲੈਵਲ ਇੱਕ ਵਾਰ ਫਿਰ ਡੇਂਜਰ ਮਾਰਕ ਗਿਆਰਾਂ ਸੌ ਤਰੇਹਠ ਫੀਟ ਤੋਂ ਉੱਪਰ ਚੜ ਗਿਆ ਹੈ, ਜਿਸ ਕਰਕੇ ਸਵੇਰ ਸਾਢੇ ਤਿੰਨ ਵਜੇ ਤੋਂ ਲੈ ਕੇ ਚਾਰ ਵਜੇ ਦੇ ਕਰੀਬ ਇੰਜੀਨੀਅਰਿੰਗ ਡਿਪਾਰਟਮੈਂਟ ਨੇ ਲੇਕ ਦੇ ਫਲੱਡ ਗੇਟਸ ਖੋਲ ਦਿੱਤੇ। ਇਹ ਪਾਣੀ ਸੁਖਨਾ ਲੇਕ ਦੇ ਰਾਹੀਂ ਘੱਗਰ ਨਦੀ ਵਿੱਚ ਜਾ ਰਿਹਾ ਹੈ। ਇਸ ਡਿਵੈਲਪਮੈਂਟ ਨਾਲ ਚੰਡੀਗੜ੍ਹ, ਮੋਹਾਲੀ ਤੇ ਪੰਚਕੁਲਾ ਵਿੱਚ ਤੁਰੰਤ ਫਲੱਡ ਅਲਰਟਸ ਇਸ਼ੂ ਕਰ ਦਿੱਤੇ ਗਏ ਨੇ। ਆਈਐਮਡੀ ਵੱਲੋਂ ਕਨਸਟੈਂਟ ਨੋਟੀਫਿਕੇਸ਼ਨਸ ਮਿਲ ਰਹੀਆਂ ਨੇ। ਅਥਾਰਟੀਜ਼ ਨੇ ਸਪਸ਼ਟ ਕਰ ਦਿੱਤਾ ਹੈ ਕਿ ਸਿਚੁਏਸ਼ਨ ਕ੍ਰਿਟੀਕਲ ਹੈ ਤੇ ਰੈਜ਼ੀਡੈਂਟਸ ਨੂੰ ਹਾਈ ਅਲਰਟ ਤੇ ਰਹਿਣਾ ਚਾਹੀਦਾ ਹੈ। ਅੱਜ ਸਵੇਰ ਚੰਡੀਗੜ੍ਹ ਤੇ ਉਹਦੇ ਲੱਗਦੇ ਇਲਾਕਿਆਂ ਵਿੱਚ ਫਲੱਡ ਦੀ ਸਿਚੁਏਸ਼ਨ ਹੋਰ ਨਾਜ਼ੁਕ ਹੋ ਗਈ ਹੈ। ਸੁਖਨਾ ਲੇਕ ਦਾ ਪਾਣੀ ਲੈਵਲ ਇੱਕ ਵਾਰ ਫਿਰ ਡੇਂਜਰ ਮਾਰਕ ਗਿਆਰਾਂ ਸੌ ਤਰੇਹਠ ਫੀਟ ਤੋਂ ਉੱਪਰ ਚੜ ਗਿਆ ਹੈ, ਜਿਸ ਕਰਕੇ ਸਵੇਰ ਸਾਢੇ ਤਿੰਨ ਵਜੇ ਤੋਂ ਲੈ ਕੇ ਚਾਰ ਵਜੇ ਦੇ ਕਰੀਬ ਇੰਜੀਨੀਅਰਿੰਗ ਡਿਪਾਰਟਮੈਂਟ ਨੇ ਲੇਕ ਦੇ ਫਲੱਡ ਗੇਟਸ ਖੋਲ ਦਿੱਤੇ। ਇਹ ਪਾਣੀ ਸੁਖਨਾ ਲੇਕ ਦੇ ਰਾਹੀਂ ਘੱਗਰ ਨਦੀ ਵਿੱਚ ਜਾ ਰਿਹਾ ਹੈ। ਇਸ ਡਿਵੈਲਪਮੈਂਟ ਨਾਲ ਚੰਡੀਗੜ੍ਹ, ਮੋਹਾਲੀ ਤੇ ਪੰਚਕੁਲਾ ਵਿੱਚ ਤੁਰੰਤ ਫਲੱਡ ਅਲਰਟਸ ਇਸ਼ੂ ਕਰ ਦਿੱਤੇ ਗਏ ਨੇ। ਆਈਐਮਡੀ ਵੱਲੋਂ ਕਨਸਟੈਂਟ ਨੋਟੀਫਿਕੇਸ਼ਨਸ ਮਿਲ ਰਹੀਆਂ ਨੇ। ਅਥਾਰਟੀਜ਼ ਨੇ ਸਪਸ਼ਟ ਕਰ ਦਿੱਤਾ ਹੈ ਕਿ ਸਿਚੁਏਸ਼ਨ ਕ੍ਰਿਟੀਕਲ ਹੈ ਤੇ ਰੈਜ਼ੀਡੈਂਟਸ ਨੂੰ ਹਾਈ ਅਲਰਟ ਤੇ ਰਹਿਣਾ ਚਾਹੀਦਾ ਹੈ। ਮੋਹਾਲੀ ਡਿਸਟ੍ਰਿਕਟ, ਖਾਸ ਕਰਕੇ ਡੇਰਾਬੱਸੀ ਬੈਲਟ, ਸਭ ਤੋਂ ਜ਼ਿਆਦਾ ਅਫੈਕਟਡ ਨਜ਼ਰ ਆ ਰਹੇ। ਘੱਗਰ ਦਰਿਆ ਦਾ ਪਾਣੀ ਦਾ ਡਿਸਚਾਰਜ ਸਵੇਰ ਅੱਠ ਵਜੇ ਸੱਤਰ ਹਜ਼ਾਰ ਕਿਊਸੈਕਸ ਤੋਂ ਵੱਧ ਗਿਆ ਸੀ, ਜੋ ਇੱਕ ਵੱਡਾ ਖਤਰਾ ਬਣ ਸਕਦਾ ਹੈ। ਇਸ ਕਰਕੇ ਡੇਰਾਬੱਸੀ ਦੇ ਨੌਂ ਪਿੰਡ, ਜਿਨ੍ਹਾਂ ਵਿੱਚ ਆਉਂਦੇ ਨੇ ਟਿਵਾਣਾ, ਖਜੂਰ ਮੰਡੀ, ਸਰਸਿਨੀ, ਆਲਮਗੀਰ ਤੇ ਹੋਰ, ਹਾਈ ਅਲਰਟ ਤੇ ਰੱਖ ਦਿੱਤੇ ਗਏ ਨੇ। ਮੋਹਾਲੀ ਦੀ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਖੁਦ ਗਰਾਊਂਡ ਤੇ ਟਿਵਾਣਾ ਪਿੰਡ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਐਡਮਿਨਿਸਟ੍ਰੇਸ਼ਨ ਦੀ ਪ੍ਰੀਪੇਅਰਡਨੈਸ ਚੈੱਕ ਕੀਤੀ। ਚੰਡੀਗੜ੍ਹ ਯੂਟੀ ਐਡਮਿਨਿਸਟ੍ਰੇਸ਼ਨ ਨੇ ਵੀ ਐਮਰਜੈਂਸੀ ਸਟੈਪਸ ਲੈ ਲਏ ਨੇ। ਹੁਣ ਯੂਟੀ ਐਮਰਜੈਂਸੀ ਡਿਪਾਰਟਮੈਂਟ ਨੇ ਕਨਫਰਮ ਕੀਤਾ ਹੈ ਕਿ ਚੌਵੀ ਬਟਾ ਸੱਤ ਸੀਸੀਟੀਵੀ ਸਰਵੇਲੈਂਸ ਚੱਲ ਰਿਹਾ ਹੈ ਤੇ ਇੱਕ ਸਪੈਸ਼ਲ ਕੰਟਰੋਲ ਰੂਮ ਆਪਰੇਸ਼ਨਲ ਹੈ, ਜੋ ਮੋਹਾਲੀ ਤੇ ਪੰਚਕੁਲਾ ਐਡਮਿਨਿਸਟ੍ਰੇਸ਼ਨਸ ਨਾਲ ਕੰਟੀਨਿਊਅਸ ਕੰਟੈਕਟ ਵਿੱਚ ਰਹੇਗਾ। ਸਿਟੀਜ਼ਨਸ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਬਿਨਾਂ ਜ਼ਰੂਰਤ ਘਰਾਂ ਤੋਂ ਬਾਹਰ ਨਾ ਨਿਕਲਣ ਤੇ ਪਾਣੀ ਨਾਲ ਕਵਰ ਹੋਏ ਬ੍ਰਿਜਸ ਜਾਂ ਰੋਡਸ ਤੋਂ ਬਚਣ। ਇਸ ਫਲੱਡ ਕ੍ਰਾਈਸਿਸ ਦਾ ਇੱਕ ਹੋਰ ਨਜ਼ਾਰਾ ਪੰਚਕੁਲਾ ਡਿਸਟ੍ਰਿਕਟ ਵਿੱਚ ਵੇਖਣ ਨੂੰ ਮਿਲਦਾ ਹੈ। ਰੀਸੈਂਟਲੀ ਖਟੋਲੀ ਪਿੰਡ ਦੇ ਕੋਲ ਬਰਵਾਲਾ ਇਲਾਕੇ ਵਿੱਚ ਇੱਕ ਰੋਡ ਕੋਲੈਪਸ ਹੋ ਗਈ, ਯਾਨੀ ਕਿ ਟੁੱਟ ਗਈ। ਲਗਾਤਾਰ ਹੈਵੀ ਰੇਨ ਨਾਲ ਰੋਡ ਦੇ ਥੱਲੇ ਵਾਲੀ ਮਿੱਟੀ ਘਟ ਗਈ, ਜਿਸ ਕਰਕੇ ਬ੍ਰਿਜ ਦੇ ਨਜ਼ਦੀਕ ਰੋਡਸ ਧੱਸ ਗਿਆ। ਇਸ ਦੇ ਨਾਲ ਸਿਰਫ ਟ੍ਰੈਫਿਕ ਨੂੰ ਅਫੈਕਟ ਕਰ ਰਿਹਾ ਹੈ, ਬਲਕਿ ਲੋਕਲ ਕਮਿਊਟਿੰਗ ਵੀ ਇੱਕ ਵੱਡੀ ਪ੍ਰੋਬਲਮ ਬਣ ਗਈ ਹੈ। ਅਥਾਰਟੀਜ਼ ਨੇ ਤੁਰੰਤ ਡੈਮੇਜ ਅਸੈਸਮੈਂਟ ਸ਼ੁਰੂ ਕਰ ਦਿੱਤੀ ਹੈ ਤੇ ਰੈਜ਼ੀਡੈਂਟਸ ਨੂੰ ਸਟ੍ਰਿਕਟਲੀ ਐਡਵਾਈਸ ਕੀਤਾ ਹੈ ਕਿ ਇਸ ਰੂਟ ਤੋਂ ਬਚਿਆ ਜਾਏ।
ਓਵਰਆਲ ਇਹ ਸਪਸ਼ਟ ਹੈ ਕਿ ਸਿਚੁਏਸ਼ਨ ਹਜੇ ਵੀ ਬਹੁਤ ਜ਼ਿਆਦਾ ਨਾਜ਼ੁਕ ਹੁੰਦੀ ਜਾ ਰਹੀ ਹੈ। ਸੁਖ ਸੁਖਨਾ ਲੇਕ ਵਿੱਚ ਪਾਣੀ ਦਾ ਲੈਵਲ ਚੜ੍ਹ ਰਿਹਾ ਹੈ, ਘੱਗਰ ਦਰਿਆ ਡੇਂਜਰਸਲੀ ਡਿਸਚਾਰਜ ਕ੍ਰਾਸ ਕਰ ਚੁੱਕੀ ਹੈ ਤੇ ਲੋਕਲ ਇਨਫਰਾਸਟ੍ਰਕਚਰ ਵੀ ਪ੍ਰੈਸ਼ਰ ਵਿੱਚ ਆਉਂਦਾ ਜਾ ਰਿਹਾ ਹੈ। ਸਿਰਫ ਚੰਡੀਗੜ੍ਹ ਹੀ ਨਹੀਂ, ਮੋਹਾਲੀ ਤੇ ਪੰਚਕੁਲਾ ਦੀ ਲੋਕਲ ਐਡਮਿਨਿਸਟ੍ਰੇਸ਼ਨਸ ਇੱਕ ਕੋਆਰਡੀਨੇਟਿਡ ਐਫਰਟ ਵਿੱਚ ਲੱਗੀਆਂ ਹੋਈਆਂ ਨੇ ਤਾਂ ਕਿ ਜੋ ਕਿਸੇ ਵੀ ਐਮਰਜੈਂਸੀ ਨੂੰ ਆਸਾਨੀ ਨਾਲ ਹੈਂਡਲ ਕੀਤਾ ਜਾ ਸਕੇ। ਅਥਾਰਟੀਜ਼ ਦਾ ਕਹਿਣਾ ਹੈ ਕਿ ਰੈਸਕਿਊ ਟੀਮਸ ਸਟੈਂਡ ਬਾਈ ਤੇ ਨੇ, ਰਿਲੀਫ ਕੈਂਪਸ ਤਿਆਰ ਕੀਤੇ ਗਏ ਨੇ ਤੇ ਵਲਨਰੇਬਲ ਇਲਾਕਿਆਂ ਵਿੱਚ, ਯਾਨੀ ਕਿ ਨਾਜ਼ੁਕ ਇਲਾਕਿਆਂ ਨੂੰ ਕਲੋਜ਼ਲੀ ਮੋਨੀਟਰ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਸਟ੍ਰਿਕਟਲੀ ਐਡਵਾਈਸ ਕੀਤਾ ਜਾ ਰਿਹਾ ਹੈ ਕਿ ਲੋਕਲ ਅਥਾਰਟੀਜ਼ ਨੂੰ ਫੋਲੋ ਕੀਤਾ ਜਾਏ ਤੇ ਰੂਮਰਸ ਤੋਂ ਬਚਿਆ ਜਾਏ। ਇਹਦੇ ਨਾਲ ਹੀ ਸੇਫਟੀ ਨੂੰ ਪ੍ਰਾਇਓਰਿਟੀ ਦਿੱਤੀ ਜਾਏ। ਅੱਜ ਦੇ ਡਿਵੈਲਪਮੈਂਟਸ ਇੱਕ ਵਾਰ ਫੇਰ ਸਾਬਿਤ ਕਰਦੇ ਨੇ ਕਿ ਨੇਚਰ ਦੇ ਸਾਹਮਣੇ ਇਨਸਾਨ ਨੂੰ ਹਮੇਸ਼ਾ ਪ੍ਰੀਪੇਅਰਡ ਰਹਿਣਾ ਹੀ ਚਾਹੀਦਾ ਹੈ। ਚੰਡੀਗੜ੍ਹ, ਮੋਹਾਲੀ ਤੇ ਪੰਚਕੁਲਾ ਦੀ ਐਡਮਿਨਿਸਟ੍ਰੇਸ਼ਨ ਆਪਣੀ ਪੂਰੀ ਕੋਸ਼ਿਸ਼ ਕਰ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਲਾਸ ਆਫ ਲਾਈਫ ਨਾ ਹੋਵੇ, ਪਰ ਇਹ ਵੀ ਸੱਚ ਹੈ ਕਿ ਸਿਚੁਏਸ਼ਨ ਕੰਟਰੋਲ ਵਿੱਚ ਰੱਖਣਾ ਅਜੇ ਵੀ ਇੱਕ ਚੁਣੌਤੀ ਬਣਦਾ ਜਾ ਰਿਹਾ ਹੈ।